ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਮਨ ਬਰਾੜ, ਪਿੰਡ ਦਿਓਨ, ਜ਼ਿਲ੍ਹਾ ਬਠਿੰਡਾ ਤੋਂ ਬਿਲੋਂਗ ਕਰਦੀ ਹਾਂ ਅਤੇ ਮੈਂ ਇੱਕ ਜ਼ਿਮੀਂਦਾਰ ਪਰਿਵਾਰ ਦੀ ਧੀ ਹਾਂ ਜੀ ਅਤੇ ਮੈਨੂੰ ਪਸ਼ੂਆਂ ਦਾ ਸ਼ੌਂਕ ਆ। ਮੈਂ ਬੱਕਰੀਆਂ ਵੀ ਪਾਲਦੀ ਹਾਂ, ਬਾਕੀ ਮੈਨੂੰ ਸਾਰੇ ਜਾਨਵਰਾਂ ਦਾ ਸ਼ੌਂਕ ਆ, ਬੱਕਰੀਆਂ, ਘੋੜੀਆਂ, ਪਸ਼ੂਆਂ ਨੇ, ਦੁੱਧ ਵਾਲਿਆਂ ਨੇ ਅਤੇ ਸਾਰੇ ਕਾਸੇ ਨੇ ਮੈਨੂੰ ਪਲੈ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਨਾਲ ਅਤੇ ਇੰਨਾ ਲੋਕਾਂ ਨੇ ਪਿਆਰ ਦਿੱਤਾ ਅਤੇ ਅੱਜ ਦੇ ਟਾਈਮ ਵਿੱਚ ਮੇਰੇ ਸੋਸ਼ਲ ਮੀਡੀਆ 'ਤੇ ਇੱਕ ਲੱਖ ਅਤੇ ਪੱਚੀ ਹਜ਼ਾਰ ਫੋਲੋਅਰ ਹੋ ਚੁੱਕਿਆ। ਕੀਤੀ ਮੇਰਾ ਰਹਿਣਾ ਸਹਿਣਾ, ਮੇਰਾ ਬੋਲਣਾ, ਤੌਰ ਤਰੀਕਾ ਸਭ ਕੁਛ ਲੋਕਾਂ ਨੇ ਬਹੁਤ ਪਸੰਦ ਕੀਤਾ ਅਤੇ ਬਹੁਤ ਪਿਆਰ ਦਿੱਤਾ ਮੈਨੂੰ। ਇਸ ਕਰਕੇ ਮੈਂ ਅੱਜ ਤੁਹਾਡੇ ਸਾਹਮਣਿਆਂ ਦੇ ਸਾਹਮਣੇ ਬੈਠੀ ਹਾਂ ਅਤੇ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਲੋਕ ਸੁਣਦੇ ਆ, ਆਪਦੇ ਬੱਚਿਆਂ ਨੂੰ ਦਿਖਾਉਂਦੇ ਆ ਵੀ ਇਹਨੂੰ ਦੇਖ ਕੇ ਤੁਸੀਂ ਅੱਗੇ ਆਓ ਅਤੇ ਮੈਨੂੰ ਵੀ ਆਪਦੇ ਆਪ 'ਚ ਮਾਣ ਮਹਿਸੂਸ ਹੁੰਦਾ ਗਾ ਵੀ ਹਾਂ, ਮੇਰੇ ਮਾਂ ਪਿਓ ਨੇ ਮੈਨੂੰ ਜਨਮ ਦਿੱਤਾ, ਪਾਲਿਆ, ਪੜ੍ਹਾਇਆ, ਇੰਨੇ ਜੋਗੀ ਕੀਤਾ ਵੀ ਲੋਕ ਅੱਜ ਮਤਲਬ ਕਿ ਆਪਦੀ ਕੁੜੀਆਂ ਨੂੰ ਇੱਦਾਂ ਕਹਿੰਦੇ ਆ ਵੀ ਐਮ ਸਾਡੀਆਂ ਕੁੜੀਆਂ, ਜਿਹੜੇ ਵੀ ਅੱਜ ਦੇ ਟਾਈਮ 'ਚ ਕੁੜੀਆਂ ਮੁੰਡੇ ਪੈਦਾ ਹੋ ਰਹੇ ਆ, ਲੋਕ ਅੱਜ ਕੱਲ੍ਹ ਗੁੜ੍ਹਤੀ ਦੇ ਰਹੀ ਹਾਂ ਮੈਂ ਉਹਨਾਂ ਨੂੰ। ਤਾਂ ਗੁੜ੍ਹਤੀ ਦੇਣਾ ਇੱਕ ਮਾੜੀ ਮੋਟੀ ਗੱਲ ਨਹੀਂ ਹੁੰਦੀ। ਗੁੜ੍ਹਤੀ ਆਪਣੇ ਸ਼ੁਰੂ ਤੋਂ ਰਿਵਾਜ਼ ਹੁੰਦਾ ਗਾ, ਜਦੋਂ ਛੋਟਾ ਬੱਚਾ ਜ ਪੈਦਾ ਹੁੰਦਾ ਗਾ ਅਤੇ ਆਪਾਂ ਉਸਦੇ ਮੂੰਹ ਨੂੰ ਗੁੜ ਜਾਂ ਸ਼ਹਿਦ ਕੁਛ ਵੀ ਲਾਉਂਦੇ ਹਾਂ। ਅਤੇ ਫਾਦਰ ਸਾਹਿਬ ਜੀ ਸੀਗੇ ਜਿਹੜੇ ਵੱਡੇ ਪਾਪਾ, ਉਹਨਾਂ ਦੀ ਡੈਥ ਹੋ ਗਈ। ਸਾਡਾ ਘਰ ਕਹਿ ਸਕਦੇ ਹਾਂ ਘੱਟੋ ਘੱਟ ਵੀਹ ਵੀਹ ਪੱਚੀ ਸਾਲ ਪਿੱਛੇ ਜਾ ਵੜਿਆ, ਕਿਉਂਕਿ ਘਰ ਦਾ ਜਦੋਂ ਮੋਢੀ ਜਾ ਵੜਦਾ ਗਾ ਤਾਂ ਫਿਰ ਆਪਾਂ ਨੂੰ ਸਾਰਾ ਪਰਿਵਾਰ ਟੁੱਟ ਟੁੱਟ ਜਾਂਦਾ ਗਾ। Then ਉਦੋਂ ਬਾਅਦ ਵਿੱਚ ਅਸੀਂ ਪਸ਼ੂਆਂ ਦਾ ਸ਼ੁਰੂ ਕੀਤਾ। ਪਹਿਲਾਂ ਸਾਡਾ ਡੇਅਰੀ ਫਾਰਮ ਹੁੰਦਾ ਸੀਗਾ, ਫਿਰ ਪਾਪਾ ਦੇ ਮਤਲਬ ਕਿ ਇਲਾਜ ਵਿੱਚ ਸਾਡੇ ਪੈਸੇ ਹੀ ਇੰਨੇ ਲੱਗ ਗਏ ਵੀ ਸਾਨੂੰ ਕੁਛ ਕੁ ਚੀਜ਼ਾਂ, ਪਸ਼ੂ ਵਗੈਰਾ ਇਹ ਸਭ ਕੁਛ ਵੇਚਣਾ ਪਿਆ ਹੈਗਾ। ਮੈਂ ਬਾਹਰੋਂ ਕੋਈ ਪਸ਼ੂ ਨਹੀਂ ਖਰੀਦਿਆ, ਸਾਰੇ ਪਸ਼ੂ ਆ ਜਿਹੜੇ ਮੈਂ ਘਰੇ ਤਿਆਰ ਕੀਤੇ ਆ ਆਪਦੇ, ਝੋਟੀਆਂ ਹੋ ਗਈਆਂ, ਵੱਛੀਆਂ, ਜਾਂ ਜਿਹੜੀਆਂ ਵੀ ਮੇਰੇ ਕੋਲ ਅੱਜ ਦੇ ਟਾਈਮ 'ਚ ਝੋ ਜਿਹੜੇ ਪਸ਼ੂ ਦੁੱਧ ਦੇ ਰਹੇ ਆ ਉਹ, ਅਤੇ ਬੱਕਰੀਆਂ ਹੋ ਗਈਆਂ। ਇੱਕ ਤੋਂ ਸਟਾਰਟ ਕੀਤੇ ਬੱਕਰੀਆਂ, ਅੱਜ ਆਪਣੇ ਕੋਲ ਪੰਦਰਾਂ ਵੀਹ ਨਗ ਹੈਗੇ ਹੈਗੇ। ਮੈਂ ਜਦੋਂ ਸੋਸ਼ਲ ਮੀਡੀਆ ਸਟਾਰਟ ਕੀਤਾ, ਮੈਂ ਆਪ ਅੱਗੇ ਨਹੀਂ ਆਉਂਦੀ ਹੁੰਦੀ ਸੀ। ਉੱਦਾਂ ਮੈਂ ਵੀਡੀਓ ਜ਼ਰੂਰ ਪਾਉਂਦੀ ਸੀ ਨੌਲੇਜ ਵਗੈਰਾ ਦੀਆਂ, ਪਰ ਮੈਂ ਆਪ ਨਹੀਂ ਅੱਗੇ ਆਈ ਸੀ ਕਦੇ ਵੀ।
ਹੂੰ।
ਚਲੋ ਹੌਲੀ ਹੌਲੀ ਮੈਂ ਮਤਲਬ ਕਿ ਆਪਦੇ ਪਰਿਵਾਰ ਨੂੰ ਸਮਝਾਉਣਾ ਸਟਾਰਟ ਕੀਤਾ। ਚਲੋ ਉਹਨਾਂ ਨੇ ਵੀ ਮੇਰੇ 'ਤੇ ਯਕੀਨ ਕਰਨਾ ਸਟਾਰਟ ਕੀਤਾ, ਕਿਉਂਕਿ ਯਾਰ ਆਪਦੇ ਬੱਚੇ ਦਾ ਨਾ ਪਤਾ ਹੁੰਦਾ ਗਾ, ਪੇਰੈਂਟਸ ਨੂੰ ਪਤਾ ਹੁੰਦਾ ਵੀ ਸਾਡਾ ਬੱਚਾ ਕਿੱਦਾਂ ਦਾ ਗਾ ਅਤੇ ਕਿਹੜੀ ਲਾਈਨ 'ਚ ਨਹੀਂ ਆਉਂਦਾ ਗਾ।
ਹੂੰ।
ਅਤੇ ਹੌਲੀ ਹੌਲੀ ਮੈਂ ਉਹਨਾਂ ਨੂੰ ਇਹ ਚੀਜ਼ ਬਾਰੇ ਦੱਸਣਾ ਸ਼ੁਰੂ ਕੀਤਾ ਵੀ ਸੋਸ਼ਲ ਮੀਡੀਆ ਦੇ ਇੱਦਾਂ ਬੈਨੀਫਿਟਸ ਵੀ ਨੇਗੇ, ਹੈ ਨਾ। ਪਿੰਡ ਵਿੱਚੋਂ ਬੜੇ ਲੋਕਾਂ ਨੇ ਦਿੱਕਤ ਮਤਲਬ ਕਿ ਉਂਗਲਾਂ ਉਠਾਉਣੀ ਸ਼ੁਰੂ ਕਰਤੀਆਂ ਵੀ ਹਾਂ ਵੀ ਇਹ ਸੋਸ਼ਲ ਮੀਡੀਆ 'ਤੇ ਕਿਉਂ ਆਈ ਹੈਗੀ, ਵੀ ਮੇਰੇ ਫਾਦਰ ਸਾਹਿਬ ਨੂੰ ਬੋਲਦੇ ਹੁੰਦੇ ਸੀ ਵੀ ਤੁਸੀਂ ਵੀ ਤੂੰ ਕੁੜੀ ਨੂੰ ਕਿਹੜੇ ਕਿੱਤਿਆਂ ਵਿੱਚ ਪਾਈ ਹੈ ਨਾ।
ਹੂੰ।
ਮੇਰੇ ਫਾਦਰ ਸਾਹਿਬ ਨੇ ਉਦੋਂ ਇੱਕ ਚੀਜ਼ ਕਹੀ ਸੀ, ਕਹਿੰਦੇ ਕੋਈ ਚੱਕਰ ਨਹੀਂ, ਕਹਿੰਦੇ ਫੇਰ ਕੀ ਹੈ, ਕਹਿੰਦੇ ਵੀ ਮੈਂ ਆਪਦੀ ਕੁੜੀ ਨੂੰ ਮਤਲਬ ਕਿ ਇੱਦਾਂ ਫਰੀਲੀ ਉਹ ਕਰਨਾ ਚਾਹੁੰਦਾ ਗਾ ਵੀ ਕੱਲ੍ਹ ਨੂੰ ਇਹ ਐਂ ਨਾ ਕਹਿਣ ਵੀ ਸਾਨੂੰ ਆਹ ਚੀਜ਼ ਸਾਡਾ ਸ਼ੌਂਕ ਰਹਿ ਗਿਆ ਜਾਂ ਕੁਛ ਵੀ ਹੋ ਗਿਆ। ਅਤੇ ਆਪਾਂ ਉਹਨਾਂ ਦੀਆਂ ਚੀਜ਼ਾਂ 'ਤੇ ਵੀਰੇ ਖਰੇ ਵੀ ਉਤਰੇ ਹਾਂ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ ਮੇਰਾ, ਠੀਕ ਹੈ, ਅਤੇ ਨਾ ਹੀ ਅੱਜ ਤੋਂ ਬਾਅਦ ਆਵੇ।
ਹੂੰ।
ਤੇ ਬਾਕੀ ਐਂ ਹੁੰਦਾ ਨਾ, ਬੱਚੇ 'ਤੇ ਯਕੀਨ ਹੁੰਦਾ ਅਤੇ ਬੱਚੇ 'ਤੇ ਵੀ ਇੱਕ ਰਿਸਪੋਂਸੀਬਿਲਟੀ ਹੁੰਦੀ ਹੈ ਵੀ ਹਾਂ, ਮੇਰੇ ਮਾਂ ਪਿਓ ਨੇ ਮੈਨੂੰ ਨਾ ਵੀ ਇਹ ਚੀਜ਼ ਦੱਸ ਕੇ ਭੇਜੀ ਆ ਵੀ ਆਪਾਂ ਆਪਦੇ ਮਾਂ ਪਿਓ ਦੀ ਜਿਹੜੀ ਪੱਗ ਨੂੰ ਆ ਉਹਨੂੰ ਦਾਗ ਨਹੀਂ ਲਾਉਣਾ ਗਾ, ਅਤੇ ਆਪਾਂ ਮ- ਮੈਂ ਵੀ ਬਸ ਆਪਦੇ ਮਾਂ ਪਿਓ ਨੂੰ ਅੱਗੇ ਲੈ ਕੇ ਤੁਰੀ ਹਾਂ।
ਹੂੰ।
ਅਤੇ ਮਤਲਬ ਕਿ ਆਪਸ਼ਨਸ ਤਾਂ ਬੰਦੇ ਕੋਲ ਜ਼ਿੰਦਗੀ ਵਿੱਚ ਬਹੁਤ ਹੁੰਦੀ ਹੈ, ਪਰ ਮੇਰੇ ਮੇਰਾ ਸੋਚਣਾ ਇਹੀ ਆ ਵੀ ਜਿੱਥੇ ਮਾਂ ਪਿਓ ਨੇ ਉਹ ਕਰਤਾ ਅਤੇ ਬਸ ਸਹੀ ਸਹੀ ਹੈਗਾ। ਨਹੀਂ ਵੀਰੇ, ਮੇਰਾ ਪਤਾ ਕੀ ਹੈਗਾ, ਆਪਣਾ ਘਰ ਨਾ ਘਰ ਹਾਲੇ ਗਰੀਬੀ ਵਿੱਚ ਆ।
ਹੂੰ।
ਠੀਕ ਹੈ, ਪਹਿਲਾਂ ਬੱਚੇ ਨੂੰ ਜਿਨ੍ਹਾਂ ਨੂੰ ਚੱਲ ਜਿਹੜੇ ਨਹੀਂ ਸੋਚਦੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਪਹਿਲਾਂ ਤਾਂ ਮਾਂ ਪਿਓ, ਚੱਲ ਜਿਨ੍ਹਾਂ ਦੇ ਘਰੇ ਘਰ ਸਰਦੇ ਵਰਦੇ ਉਹਨਾਂ 'ਤੇ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਹੁੰਦੀਆਂ ਵੀਰੇ। ਹੁਣ ਮੇਰਾ ਘਰੇ ਤਾਂ ਮੇਰੇ ਘਰ ਦੇ ਤਾਂ ਇਹ ਚੀਜ਼ਾਂ ਨਾਲ ਸੈਕਰੀਫਾਈਸ ਕਰੀ ਜਾਂਦੇ। ਹੁਣ ਮੈਂ ਚੰਡੀਗੜ੍ਹ, ਮੋਹਾਲੀ ਜਾਂ ਹੋਰ ਕਿਤੇ ਪੜ੍ਹਨ ਦੇ ਪੜ੍ਹਨ ਦੇ ਮਤਲਬ ਕਿ ਪੜ੍ਹਨ ਦੇ ਬਹਾਨੇ ਲਾ ਕੇ ਵੀ ਇਹ ਸਾਰੇ ਕੁਛ ਕਰਾਂ, ਮਤਲਬ ਕਿ ਸੋਹਣੇ ਸੋਹਣੇ ਕੱਪੜੇ ਪਾ ਕੇ, ਉਹ ਸਾਰਾ ਨਾ ਵੀਰੇ ਐਂ ਹੁੰਦਾ, ਉਹ ਰਿਐਲਿਟੀ ਨਹੀਂ ਹੁੰਦੀ ਬੰਦੇ ਦੀ।
ਹੂੰ।
ਹੁਣ ਜੇ ਕੋਈ ਕੱਲ੍ਹ ਨੂੰ ਮੇਰੇ ਘਰੇ ਆਊਗਾ, ਉਹ ਆਖਣਗੇ ਘਰ ਤਾਂ ਇਹਨਾਂ ਦਾ ਵੀ ਘਰ ਹੀ ਆ, ਬਾਕੀ ਸਭ ਕੁਛ ਤਾਂ ਇੱਦਾਂ ਦਾ ਗਾ, ਉੱਦਾਂ ਹੀ ਸੋਸ਼ਲ ਮੀਡੀਆ 'ਤੇ ਉਹ ਬਾਹਲਾ ਫਾਹ ਫਾਹ ਮਾਰਦੇ। ਆਪਾਂ ਜਿੱਦਾਂ ਮੈਂ ਰੀਅਲਟੀ ਮਤਲਬ ਕਿ ਆਪਦਾ ਜਿਉਂਦੀ ਹਾਂ, ਮੈਂ ਉੱਦਾਂ ਹੀ ਸੋਸ਼ਲ ਮੀਡੀਆ 'ਤੇ ਪਾਉਂਦੀ ਹਾਂ। ਮੈਂ ਕੋਈ ਇਹ ਨਹੀਂ ਮੈਂ ਸੋਸ਼ਲ ਮੀਡੀਆ 'ਤੇ ਤਿਆਰ ਸ਼ਿਆਰ ਹੋ ਕੇ ਮੈਂ ਬਹਿ ਜਾਂਦੀ ਨਾ, ਆਪਾਂ ਜਿੱਦਾਂ ਹੈਗੇ ਹਾਂ ਮੈਂ ਉੱਦਾਂ ਹੀ ਉਹ ਕਰ ਦੇਣਾ, ਉੱਦਾਂ ਹੀ ਵੀਡੀਓ ਬਣਾ ਲੈਣੀ ਆ। ਲੋਕਾਂ ਨੂੰ ਖਣੀ ਲੱਗਦਾ, ਲੋਕੀ ਕਈ ਵਿੱਚ ਕਮੈਂਟ ਕਰੀ ਜਾਣਗੇ ਨਾ ਲਿਆ ਕਰੋ ਇਹ ਹੈਗਾ। ਭਰਾਵਾ, ਜਦੋਂ ਹੁਣ ਅਸੀਂ ਆਪਦਾ ਕੰਮ ਨਿਬੇੜਾਂਗੇ, ਜਮਾਂ ਵਿਹਲੇ ਹੋਵਾਂਗੇ, ਅਸੀਂ ਉਦੋਂ ਹੀ ਆਪਦਾ ਉਹ ਕਰਾਂਗੇ।
ਹੂੰ।
ਹੁਣ ਸਾਡਾ ਕੰਮ ਹੀ ਇੰਨਾ ਹੁੰਦਾ, ਸਾਰੀ ਦਿਹਾੜੀ ਰੁਲੇ ਰਹਿੰਦੇ ਹਾਂ ਅਸੀਂ ਭਰਾਵਾ। ਮੇਰੀ ਉਮਰ ਹੈ ਮਤਲਬ ਕਿ ਹੈਗੀ ਉੱਨੀ ਸਾਲ ਦੀ, ਹੁਣ ਮੈਨੂੰ ਵੀਹਵਾਂ ਲੱਗੂਗਾ। ਉੱਨੀ ਸਾਲ ਦੀ ਉਮਰ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਨੂੰ ਕੀ ਸੁਰਤ ਰਹਿੰਦੀ ਉੱਨੀ ਸਾਲ ਤੇ, ਮੈਂ ਤਾਂ ਬਹੁਤ ਪਹਿਲਾਂ ਦਾ ਸੈਕਰੀਫਾਈਸ ਕਰੀ ਜਾਂਦੀ ਹਾਂ। ਪੰਦਰਾਂ ਸਾਲਾਂ ਤੋਂ ਸਟਾਰਟ ਕੀਤਾ ਮੈਂ ਮੈਂ ਇਹ ਪੰਦਰਾਂ ਚੌਦਾਂ ਪੰਦਰਾਂ ਸਾਲ ਦੀ ਸੀਗੀ।
ਹੂੰ।
ਨਹੀਂ ਤਾਂ ਫਿਰ ਛੋ ਨਹੀਂ ਤਾਂ ਐਡੇ ਕੁ ਬੱਚੇ ਨੂੰ ਕੀ ਉਹ ਹੁੰਦਾ, ਜੇ ਪਿਓ ਦੇ ਸਿਰ 'ਤੇ ਤਾਂ ਐਸ਼ਾਂ ਹੀ ਐਸ਼ਾਂ ਹੁੰਦੀਆਂ ਫਿਰ।
ਹੂੰ।
ਜੇ ਉਹ ਪੂਰੇ ਹੋ ਗਏ ਤਾਂ ਫਿਰ ਹੀ ਮੈਨੂੰ ਮਜਬੂਰ ਹੋ ਕੇ ਫਿਰ ਇਹ ਲਾਈਨ 'ਚ ਆਉਣਾ ਪਿਆ। ਚਲੋ ਆਏ ਇਹ ਲਾਈਨ 'ਚ ਮਜਬੂਰ ਹੋ ਕੇ ਸੀਗੇ, ਕਿਉਂਕਿ ਉਦੋਂ ਤੁਹਾਨੂੰ ਪਤਾ ਜੱਟਾਂ ਕੋਲ ਹੋਰ ਕੀ ਹੁੰਦਾ ਗਾ। ਹੁਣ ਐਂ ਤਾਂ ਹੈ ਨਹੀਂ ਗਾ ਵੀ ਅਸੀਂ ਜ਼ਮੀਨ ਵੇਚ ਕੇ ਵੀ ਜਿਹੜੀ ਸਾਡੇ ਆਉਂਦੀ ਸੀਗੀ ਪੱਲੇ, ਉਹ ਜ਼ਮੀਨ ਵੇਚ ਕੇ ਆਪਦਾ ਕੋਈ ਬਿਜ਼ਨਸ ਸਟਾਰਟ ਕਰ ਲੈਂਦੇ।
ਹੂੰ।
ਨਹੀਂ, ਰੋਜ਼ੀ ਰੋਟੀ ਵੀ ਇਹੀ ਸੀ ਸਾਡੀ ਉਦੋਂ ਤਾਂ। ਹੁਣ ਚਲੋ ਐਂ ਵੀ ਸ਼ੌਂਕ ਵੀ ਇਹੀ ਆ ਆਪਦਾ, ਸ਼- ਸਾਰਾ ਕੁਛ ਇਹੀ ਬਣ ਗਿਆ, ਮਤਲਬ ਸ਼ੌਂਕ ਵੀ ਬਣ ਗਿਆ, ਇਹਨਾਂ ਤੋਂ ਮੈਨੂੰ ਇਨਕਮ ਵੀ ਆਉਂਦੀ ਆ, ਇਹਨਾਂ ਨੇ ਮੈਨੂੰ ਪਛਾਣ ਵੀ ਦਿੱਤੀ ਵੀਰੇ।
ਹੂੰ। ਹੂੰ।
ਲੋਕ ਅੱਜ ਜਾਣਦੇ ਨਾ, ਕਿਸੇ ਮੇਲੇ 'ਚ ਕਿਤੇ ਜਾਂਦੇ ਆ, ਘੋੜਿਆਂ ਵਾਲੀ ਹਰਮਨ, ਘੋੜਿਆਂ ਵਾਲੀ ਕੁੜੀ ਇੱਦਾਂ ਕਹਿੰਦੇ ਆ।
ਹੂੰ। ਹੂੰ।
ਤਾਂ ਆਪਦੇ ਆਪ 'ਤੇ ਮਹਿਸੂਸ ਹੁੰਦਾ। ਅਤੇ ਜੇ ਮਤਲਬ ਕਿ ਮੇਰਾ ਪਿਓ ਹੁੰਦਾ ਤਾਂ ਪਿ ਪਿਓ ਨੇ ਤਾਂ ਮੇਰੇ ਨੇ ਬਸ ਬਹੁਤ ਪਹਿਲਾਂ ਜਿਹੜੀਆਂ ਚੀਜ਼ਾਂ ਵਾਸਤੇ ਮੈਂ ਸੈਕਰੀਫਾਈਸ ਕੀਤਾ, ਅੱਜ ਨੂੰ ਤਾਂ ਪਤਾ ਨਹੀਂ ਕਿੰਨੀਆਂ ਕੁ ਲਿਆ ਕੇ ਖੜ੍ਹੀਆਂ ਕਰ ਦਿੰਦਾ, ਕਿੰਨੀਆਂ ਕੁ ਕੋਠੀਆਂ ਅਸੀਂ ਪਾ ਲੈਂਦੇ।
ਹੂੰ।
ਬਟ ਚਲੋ ਠੀਕ ਆ, ਵਕਤ ਹੁੰਦਾ, ਕਰਮ ਹੁੰਦੇ ਆ ਸਭ ਦੇ, ਹੈ ਨਾ। ਚਲੋ ਅਸੀਂ ਦੇਖਣਾ ਸੀ ਇੰਨਾ, ਮੇਰੇ ਵੱਡੇ ਭੈਣ ਭਰਾ ਹੁਣ ਬਾਹਰਲੇ, ਉਹ ਐਡਾ ਸੈਕਰੀਫਾਈਸ ਕਰੀ ਜਾਂਦੇ, ਪਰ ਉਹਨਾਂ ਨੂੰ ਕੀ ਲੋੜ ਪੈਣੀ ਸੀ ਸਾਡੇ। ਉਹ ਕਦੇ ਬਾਹਰ ਭੇਜ ਕੇ ਸਾਨੂੰ ਰਾਜੀ ਨਹੀਂ ਸੀ। ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਵੀ ਇੱਥੇ ਜੇ ਕਰਨੀ ਹੈ ਤਾਂ ਇੱਥੇ ਜੋਬ ਕਰੋ, ਨਹੀਂ ਤਾਂ ਜੇ ਮੇਰੇ ਜਿਉਂਦੇ ਜੀ ਤੁਹਾਨੂੰ ਜੋਬ ਕਰਨ ਦੀ ਵੀ ਨਹੀਂ ਲੋੜ।
ਹੂੰ।
ਮਤਲਬ ਉਹ ਚੀਜ਼ਾਂ ਫੀਲ ਹੁੰਦੀਆਂ ਅੰਦਰੋਂ ਅੰਦਰ।
ਹੂੰ।
ਨੌ ਸਾਲ ਹੋ ਗਏ ਉਹਨੇ ਡੈਥ ਨੂੰ, ਅਤੇ ਨੌ ਸਾਲਾਂ 'ਚ ਬਹੁਤ ਕੁਛ ਬਦਲ ਗਿਆ ਘਰ ਦਾ।
ਹੂੰ।
ਅਤੇ ਮਤਲਬ ਜੇ ਚਲੋ ਉਹਨਾਂ ਨੇ ਜਾਣਾ ਸੀ, ਅਸੀਂ ਸੁਰਤ ਸੰਭਾਲਣੀ ਸੀ, ਅਸੀਂ ਜ਼ਿੰਮੇਵਾਰੀ ਚੱਕਣੀ ਸੀ ਘਰ ਦੀ, ਸਾਰਾ ਕੁਛ।
ਹੂੰ।
ਭਰਾ ਨੇ ਭੈਣ ਨੇ ਬਾਹਰ ਜਾਣਾ ਸੀ, ਮੈਂ ਇੱਧਰ ਲਾਈਨ 'ਚ ਆਉਣਾ ਸੀ। ਜ਼ਿੰਮੇਵਾਰੀ ਸਮਝੀ ਹੈ ਵੱਡੇ ਭੈਣ ਭਰਾ ਨੇ, ਅਸੀਂ ਉਹ ਬਾਹਰ ਨੂੰ ਰੁਲੀ ਜਾਂਦੇ ਆ ਵਿਚਾਰੇ।
ਹੂੰ।
ਹੁੰਦਾ ਗਾ ਆਪਦੇ ਆਪ ਨੂੰ ਤਾਂ ਐਂ ਹੁੰਦਾ ਗਾ ਵੀ ਜੇ ਉਹ ਹੁੰਦਾ ਅੱਜ ਨੂੰ ਇਹ ਚੀਜ਼ਾਂ ਕਰਨ ਦੀ ਸਾਨੂੰ ਲੋੜ ਹੀ ਨਹੀਂ ਸੀ।
ਨਹੀਂ।
ਐਡੀ ਛੋਟੀ ਉਮਰ 'ਚ ਕੌਣ ਚਾਹੁੰਦਾ ਵੀ ਮੈਂ ਜ਼ਿੰਮੇਵਾਰੀ ਚੱਕਾਂ ਘਰ ਦੀ।
ਹੂੰ।
ਅਫਸੋਸ ਕੋਈ ਨਹੀਂ, ਅਫਸੋਸ ਕੋਈ ਨਹੀਂ, ਆਪਦਾ ਘਰ ਦਾ ਕੰਮ ਆ, ਕੋਈ ਨਹੀਂ ਆਪਦੇ ਕੰਮ ਦੀ ਕੋਈ ਕੋਈ ਮਿਹਣਾ ਨਹੀਂ ਆਪਦੇ ਕੰਮ ਦਾ ਭਰਾ।
ਹੂੰ। ਹੂੰ।
ਮੈਂ ਬਹੁਤ ਮਾਣ ਕਰਦੀ ਹਾਂ ਵੀ ਲੋਕੀ ਮੈਨੂੰ ਦੇਖਦੇ ਆ, ਪਿਆਰ ਕਰਦੇ ਆ, ਘਰੇ ਆ ਕੇ ਮੈਨੂੰ ਮਿਲ ਕੇ ਆਉਂਦੇ ਆ। ਇਹਨਾਂ ਨੇ ਮੈਨੂੰ ਕਰਮ ਵਾਲੀਆਂ ਨੇ ਬਹੁਤ ਕੁਛ ਦਿੱਤਾ, ਬਹੁਤ ਕੁਛ। ਅੱਗੇ ਵੀ ਲਾਈਫ 'ਚ ਜਿਹੜਾ ਕੁਛ ਵੀ ਅੱਗੇ ਚਲੋ ਕੋਠੀਆਂ ਕਾਰਾਂ ਲੈ ਕੇ ਆਵਾਂਗੇ, ਠੀਕ ਹੈ, ਫਾਰਮ ਪਾਵਾਂਗੇ ਆਪਦੇ। ਅਤੇ ਇਹ ਬਸ ਇਹੀ ਚੀਜ਼ ਇਹਨਾਂ ਨੂੰ ਐਂ ਲੋਕੀ ਕਹਿ ਦਿੰਦੇ ਨਾ ਵੀ ਚੱਲ ਜਦੋਂ ਕੁਛ ਬਣ ਗਿਆ ਇਹਨਾਂ ਨੂੰ ਵੇਚ ਦਾਂਗੇ।
ਹੂੰ।
ਅਸੀਂ ਜਦੋਂ ਕਹਿ ਦਿੰਦੇ ਅਸੀਂ ਚਲੋ ਕਹਿ ਬੰਦਾ ਊਂ ਦਿੰਦਾ ਗਾ, ਅਸੀਂ ਕਹਿ ਦਿੰਦੇ ਚਲੋ ਵੇਚ ਦਾਂਗੇ, ਹੈ ਨਾ, ਪਰ ਉਹ ਨਾ ਅੱਖਾਂ ਭਰੇ ਆਉਂਦੀਆਂ ਵੀ ਇਹਨਾਂ ਨੂੰ ਕਿਵੇਂ ਵੇਚਾਂਗੇ। ਮੋਹ ਪਿਆਰ ਪਿਆ ਵਾ, ਛੋਟੇ ਛੋਟੇ ਹੁੰਦੇ ਸੀ ਉਦੋਂ, ਅਸੀਂ ਵੀ ਛੋਟੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਕੱਟੀਆਂ ਪਾਲੀਆਂ ਹੋਈਆਂ ਸਾਡੀਆਂ ਇਹ।
ਹੂੰ। ਹੂੰ, ਤੁਹਾਡੇ ਹਾਣ ਦੇ ਪਸ਼ੂ ਵੀ ਹੋਣਗੇ ਹਨਾ?
ਪਸ਼ੂ ਹਾਂਜੀ ਹੈਗੇ ਆ ਬਈ, ਕਈ ਵਿੱਚੋਂ ਚਲੋ ਸੇਲ ਵੀ ਹੋ ਗਏ ਸੀ ਆਪਣੇ ਘਰ ਜਿਹੜੇ ਗਾਈਆਂ ਦਾ ਰਵਾ ਉਹ ਤਾਂ ਚਲੋ ਸੇਲ ਹੋ ਗਿਆ ਕਿਉਂਕਿ ਮਜਬੂਰੀ ਸੀਗੀ ਉਦੋਂ।
ਹੂੰ। ਹੂੰ।
ਫਾਦਰ ਸਾਹਿਬ ਉਦੋਂ ਉੱਥੇ ਲੁਧਿਆਣੇ ਦਾਖਲ ਸੀਗੇ।
ਅੱਛਾ।
ਉਹਨਾਂ ਨੇ ਸਾਡੇ ਤਿੰਨਾਂ ਭੈਣ ਭਰਾਵਾਂ ਦੇ ਭਰਾ ਚਲੋ ਛੋਟਾ ਹੁੰਦਾ ਸੀ ਜਿਹੜਾ ਦੂਜਾ, ਵੱਡਾ ਭਰਾ, ਵੱਡੀ ਭੈਣ ਤੇ ਮੇਰੇ ਖਾਤੇ ਵਿੱਚ ਪੈਸੇ ਨਹੀਂ ਆਪਦੀ ਸੇਵਿੰਗ ਜਮ੍ਹਾਂ ਕਰ ਲੈਂਦੇ ਆ, ਉਹ ਚਲੋ ਜਮ੍ਹਾਂ ਕੀਤੇ ਹੋਏ ਸੀਗੇ।
ਹੂੰ।
ਅਤੇ ਅਚਾਨਕ ਮਤਲਬ ਕਿ ਪਾਪਾ ਜੀ ਦੀ ਤਬੀਅਤ ਬਹੁਤ ਖਰਾਬ ਹੋ ਗਈ ਅਤੇ ਉਹਨਾਂ ਨੂੰ ਸਾਰਾ ਉਹ ਕਰਨਾ ਪੈ ਗਿਆ ਅਤੇ ਜੇ ਸੇਵਿੰਗ ਅਸੀਂ ਰੱਖੀ ਸੀ ਤਾਂ ਉਹ ਉਹਨਾਂ 'ਤੇ ਲੱਗ ਗਈ। ਮੈਂ ਹਰ ਇੱਕ ਵੀਡੀਓ 'ਚ ਜ਼ਿਕਰ ਕਰਦੀ ਹੁੰਦੀ, ਉਹਨਾਂ ਨੇ ਮੈਨੂੰ ਲਾਸਟ ਉਹਨਾਂ ਦੀ ਨਿਸ਼ਾਨੀਆਂ ਜਿਹੜੀਆਂ ਮੇਰੇ ਆ ਪਾਈਆਂ ਹੋਈਆਂ ਬਾਲੀਆਂ ਅਤੇ ਮੈਂ ਜਾਨ ਤੋਂ ਵੀ ਵੱਧ ਸੰਭਾਲ ਕੇ ਰੱਖੀਆਂ ਵੀ ਅੱਜ ਦੇ ਟਾਈਮ 'ਚ।
ਹੂੰ।
ਪਤਾ ਕੀ ਹੈ, ਬੰਦੇ ਨੂੰ ਲੱਗਦਾ, ਲੋਕਾਂ ਨੂੰ ਲੱਗਦਾ ਵੀ ਖਣੀ ਬਸ ਇਹਨਾਂ ਨੇ ਸੁਬਾਹ ਉੱਠਣਾ, ਕੈਮਰਾ ਹੱਥ 'ਚ ਫੜਨਾ, ਵੀਡੀਓ ਬਣਾਉਣੀ, ਬਸ ਇਹਨਾਂ ਦੀ ਦੁਬਾਰਾ ਕੋਈ ਕੰਮ ਨਹੀਂ।
ਹੂੰ।
ਕੰਮ ਵੀਰੇ ਅਸੀਂ ਸੁਬਾਹ ਤਿੰਨ ਵਜੇ ਤੋਂ ਸਟਾਰਟ ਹੋ ਜਾਂਦੇ ਹਾਂ, ਠੀਕ ਹੈ, ਤਿੰਨ ਵਜੇ ਲੋਕੀ ਕਹਿੰਦੇ ਆ ਐਡਾ ਕਿਹੜਾ ਕੰਮ, ਅਸੀਂ ਤਾਂ ਅੱਧੇ ਘੰਟੇ ਵਿੱਚ ਨਿਬੇੜ ਦਿੰਦੇ ਹਾਂ। ਭਰਾਵਾ ਜਿਹੜੇ ਪਸ਼ੂ ਵਾਲੇ ਹੁੰਦੇ ਆ ਉਹ ਵਿਹਲਾ ਨਹੀਂ ਹੋਇਆ ਜਾਂਦਾ ਹੁੰਦਾ, ਪਸ਼ੂਆਂ 'ਤੇ ਇੱਕ ਨਾ ਇੱਕ ਬੰਦਾ ਚਾਹੀਦਾ। ਹੁਣ ਮੇਰੀ ਮੰਮੀ ਦੇ ਹੱਥ ਪਈਆਂ ਵੀਆਂ ਸਾਰੀਆਂ ਮੱਝਾਂ ਗਾਵਾਂ, ਹੈ ਨਾ, ਅਤੇ ਉਹਨਾਂ ਤੋਂ ਨਹੀਂ ਉਹ ਹੁੰਦਾ, ਉਹਨਾਂ ਤੋਂ ਕਿਤੇ ਜਾਇਆ ਹੀ ਨਹੀਂ ਜਾਂਦਾ ਕਿਤੇ ਬਾਹਰ ਅੰਦਰ।
ਹੂੰ। ਹੋਣਗੇ।
ਮੇਰੀ ਗੱਲ ਸੁਣੋ ਜੀ, ਚਲੋ ਮੁੰਡਿਆਂ ਦੇ ਚਲੋ ਥੱਲੇ ਕਰ ਦਿੰਦੇ ਆ ਕਮੈਂਟ, ਹੈ ਨਾ।
ਹਾਂ।
ਇਹ ਹੁਣ ਇੱਕ ਜਿਹੜੀ ਫੀਮੇਲ ਹੁੰਦੀ ਆ, ਫੀਮੇਲ ਆ, ਹੁਣ ਸਭ ਨੂੰ ਜਨਮ ਇੱਕ ਫੀਮੇਲ ਨੇ ਦਿੱਤਾ ਗਾ, ਹੈ ਨਾ।
ਹੂੰ।
ਇਹ ਤਾਂ ਸਭ ਦੇ ਘਰ ਵਿੱਚ ਧੀ ਹੁੰਦੀ ਆ, ਭੈਣ ਹੁੰਦੀ ਆ, ਭਤੀਜੀ ਹੁੰਦੀ ਆ, ਭਾਣਜੀ ਹੁੰਦੀ, ਸਭ ਦੇ ਘਰ ਹੁੰਦੀ ਆ ਨਾ। ਪਰ ਲੋਕ ਇਹ ਚੀਜ਼ ਕਿਉਂ ਨਹੀਂ ਸੋਚਦੇ ਵੀ ਸਾਨੂੰ ਵੀ ਇੱਕ ਬੁੜੀ ਨੇ ਜਨਮ ਦਿੱਤਾ, ਔਰਤ ਨੇ ਜਨਮ ਦਿੱਤਾ ਗਾ ਅਤੇ ਅੱਗੇ ਵੀ ਇੱਕ ਫੀਮੇਲ ਹੀ ਆ।
ਹੂੰ।
ਸੋਚਦੇ ਨਹੀਂ ਲੋਕਾਂ ਦੀ ਵੀਰੇ ਸੋਚ ਬਹੁਤ ਨਾ ਬੈਕਵਰਡ। ਮੁੰਡਿਆਂ ਖੁੰਡਿਆਂ ਦੀ ਹਲੋ ਚਲੋ ਠੀਕ ਆ, ਉਹ ਤਾਂ ਵਿਚਾਰੇ ਭੈਣ ਕਹਿ ਕੇ ਉਹ ਗਾ- ਗਾ- ਕਰ ਹੀ ਲੈਂਦੇ ਆ, ਪਰ ਅੱਜ ਦੇ ਟਾਈਮ 'ਚ ਜਿਹੜੇ ਵੱਡੀ ਏਜ ਵਾਲੇ ਨੇ, ਮਤਲਬ ਕਿ ਮੇਰੇ ਕਮੈਂਟ ਸੈਕਸ਼ਨ 'ਚ ਜਿਹੜੇ ਛੋਟੀ ਏਜ ਦੇ ਮੇਰੀ ਏਜ ਦੇ ਆ, ਉਹ ਕਹਿੰਦੇ ਭੈਣੇ ਬਹੁਤ ਵਧੀਆ, ਕਾਲ ਵਗੈਰਾ ਕਰਦੇ ਆ, ਘਰੇ ਆਉਂਦੇ ਆ।
ਹੂੰ।
ਜਿਹੜੇ ਵੱਡੀ ਏਜ ਦੇ ਨਾ ਉਹ ਮੇਰੇ ਕਮੈਂਟ ਸੈਕਸ਼ਨ 'ਚ ਆ ਕੇ ਐਡਾ ਮਤਲਬ ਕਿ ਗੰਦੇ ਵਰਡਸ ਯੂਜ਼ ਕਰਦੇ ਆ, ਮਤਲਬ ਕਿ ਬੰਦੇ ਤੋਂ ਪੜ੍ਹੇ ਵੀ ਨਹੀਂ ਜਾਂਦੇ ਗੇ।
ਮੈਂ ਉਹਨਾਂ ਦਾ ਕੀ ਮਾੜਾ ਕੀ ਕਰਤਾ, ਮੈਂ ਕੀ ਮਾੜਾ ਕਰਤਾ? ਜਿਹੜੇ ਮੇਰੇ ਨਾਲ ਦੇ ਵੀ ਦੂਜੇ ਦੂਜੀਆਂ ਕੁੜੀਆਂ ਉਹ ਪਾਉਂਦੀ, ਉਹਨਾਂ ਨੂੰ ਇੱਦਾਂ ਹੀ ਕਮੈਂਟ ਕਰਦੇ। ਚਲੋ ਭਰਾਵਾ ਕਰੀਏ, ਉਹ ਤਾਂ ਤੁਹਾਡੀ ਸੋਚ ਹੈਗੀ, ਜਿੰਨੀ ਆਪਦੀ ਜ਼ਬਾਨ ਗੰਦੀ ਕਰੀ ਹੋਗੇ ਕਰੀ ਚਲੋ। ਹੁਣ ਜੇ ਮੈਂ ਵੀ ਉਹਨਾਂ ਵਰਗੀ ਹੋ ਕੇ ਉਹਨਾਂ ਨੂੰ ਉਹੀ ਭਾਸ਼ਾ ਵਿੱਚ ਜਵਾਬ ਦੇਵਾਂ ਤਾਂ ਲੋਕਾਂ ਨੂੰ ਕਿੱਦਾਂ ਦਾ ਲੱਗੂਗਾ? ਮੈਂ ਇੱਕ ਬੰਦੇ ਨੇ ਲਿਖਿਆ ਸੀਗਾ, ਕਹਿੰਦਾ ਕਹਿੰਦਾ ਲੈ ਕੇ ਖੱਚਰ, ਕਹਿੰਦਾ ਹਵਾ ਮਾਰਦੇ ਫਿਰਦੇ ਹੋ। ਮੈਂ ਮੈਂ ਉਹ ਬੰਦੇ ਨੂੰ ਲਿਖਿਆ, ਮੈਂ ਤੇਰੀ ਔਕਾਤ ਹੈਗੀ ਹੈ ਖੱਚਰ ਲੈਣ ਦੀ?
ਹੂੰ
ਈਗੋ ਹਰਟ ਬੰਦੇ ਦੀ ਉੱਥੇ ਹੋ ਗਈ ਤੇ ਸਾਰੇ ਆ ਕੇ ਮੈਨੂੰ ਕਹਿਣ ਲੱਗ ਪਏ ਤੈਨੂੰ ਬੋਲਣ ਦੀ ਅਕਲ ਨਹੀਂ। ਚਲੋ ਇਹ 'ਚ ਮੈਨੂੰ ਲੱਗ ਪਿਆ ਕਿ ਤੈਨੂੰ ਬੋਲਣ ਦੀ ਅਕਲ ਨਹੀਂ, ਉਹ ਬੰਦੇ ਨੇ ਅੱਗੇ ਵਾਲੇ ਨੇ ਕੀ ਕਮੈਂਟ ਕੀਤਾ ਉਹ ਤਾਂ ਦੇਖ ਲਓ। ਮੈਂ ਭਾਵੇਂ ਖੱਚਰ ਆ, ਚਲੋ ਠੀਕ ਹੈ ਮੈਂ ਮੰਨ ਲਈ, ਅੱਜ ਦੇ ਟਾਈਮ 'ਚ ਵੀਰੇ ਤੁਸੀਂ ਖੱਚਰ ਲੈ ਕੇ ਦਿਖਾ ਦਿਓ।
ਹੂੰ।
ਜਿਹੜੇ ਆ ਕੇ ਕਮੈਂਟ ਕਰਦੇ ਨਾ, ਘਰੇ ਭਾਵੇਂ ਕੱਟੀ ਨਾ ਬੰਨੀ ਹੋਵੇ, ਪਰ ਇਹਨਾਂ ਨੇ ਦੂਜੇ ਦੀ ਚੀਜ਼ ਆ ਕੇ ਪਰਖਣੀ ਹੈਗੀ। ਹਾਂਜੀ।
ਤੁਸੀਂ ਇੰਨੇ ਪਸ਼ੂ ਰੱਖੀ ਬੈਠੇ ਹੋ, ਆਪਦਾ ਖਰਚਾ ਪਸ਼ੂ ਕੱਢਦੇ ਆ, ਦਿੰਦੇ ਆ ਕੁਛ?
ਹਾਂਜੀ ਬਈ। ਵੀਰੇ ਆਪਦਾ ਵੀ ਖਰਚਾ ਕੱਢ ਦਿੰਦੇ ਆ ਤੇ ਖਰਚਾ ਸਾਡਾ ਵੀ ਕੱਢ ਦਿੰਦੇ ਆ, ਠੀਕ ਹੈ।
ਹੂੰ
ਮਹੀਨੇ ਦਾ ਸਾਡੇ ਜਿਹੜੇ ਪਸ਼ੂ ਆ ਵੀਹ ਪੱਚੀ ਹਜ਼ਾਰ ਦੀ ਫੀਡ ਆ ਜਾਂਦੀ ਹੈ ਨੋਰਮਲੀ, ਠੀਕ ਹੈ, ਮਹੀਨੇ ਦੀ।
ਹੂੰ
ਬਸ ਸਾਨੂੰ ਇਹਦੇ ਵਿੱਚ ਪੜਤਾ ਸਾਨੂੰ ਇਹ ਪੈਂਦਾ ਗਾ ਵੀ ਨਾਲ ਇਹਨਾਂ ਦੇ ਨਾ ਝੋਟੀਆਂ ਵੱਛੀਆਂ ਉਹ ਪਲੀ ਜਾਂਦੀਆਂ ਸਾਡੀਆਂ, ਸਾਨੂੰ ਬਾ ਉਹ ਕਰਨ ਦੀ ਲੋੜ ਨਹੀਂ। ਸਾਡ ਅਸੀਂ ਨਹੀਂ ਉਹਨਾਂ ਨੂੰ ਕੋਈ ਫੀਡ ਵਗੈਰਾ ਵੀ ਨਹੀਂ ਇੰਨਾ ਕੁਛ, ਉਹਨਾਂ ਨੂੰ ਨੋਰਮਲ ਡਾਈਟ 'ਤੇ ਹੀ ਅਸੀਂ ਪਾਲੀ ਜਾਂਦੇ ਹੈਗੇ, ਉਹ ਨਾਲ ਨਾਲ ਪਲੀ ਜਾਂਦੀਆਂ। ਬਸ ਝੋਟੀ ਕਿੰਨਾ ਕੁ ਡੇਢ ਦੋ ਸਾਲ ਲੈਂਦੀ ਹੈਗੀ, ਪੌਣੇ ਦਾ, ਬਸ ਨ ਉਹਦੇ ਵਿੱਚ ਨਾਲ ਨਾਲ ਸਾਡੀਆਂ ਝੋਟੀਆਂ ਪਲੀ ਜਾਂਦੀਆਂ। ਸਾਨੂੰ ਇਹ ਚੀਜ਼ ਦਾ ਬੈਨੀਫਿਟ ਹੋ ਜਾਂਦਾ ਵੀ ਸਾਡਾ ਜਿਹੜਾ ਰਵਾ ਗਾ ਉਹ ਦੁੱਗਣਾ ਹੋਈ ਜਾਂਦਾ ਗਾ ਅੱਗੇ।
ਹੂੰ।
ਹਾਂਜੀ।
ਜਿਵੇਂ ਤੁਹਾਡੀ ਇਹ ਸੋਸ਼ਲ ਮੀਡੀਆ ਵਾਲੀ ਜ਼ਿੰਦਗੀ ਆ, ਵੀਡੀਓ ਪਾਉਂਦੇ ਹੋ, ਕਦੇ ਸੋਚਿਆ ਵੀ ਜਦੋਂ ਵਿਆਹ ਕੇ ਅੱਗੇ ਸਹੁਰੇ ਘਰੇ ਜਾਵਾਂਗੇ, ਉੱਥੇ ਕਿਵੇਂ ਦਾ ਪਰਿਵਾਰ ਟੱਕਰੂ, ਵੀਡੀਓ ਬਣਾਉਣੋਂ ਰੋਕ ਨਾ ਦੇਣ, ਜਾਂ ਕੋਈ ਗੱਲਬਾਤ ਇੱਦਾਂ ਆਉਂਦੀ ਹੈ ਮਨ ਦੇ ਵਿੱਚ?
ਹਾਂਜੀ। ਹਾਂਜੀ। ਹੁਣ ਵੀਰੇ ਮੈਂ ਮਤਲਬ ਕਿ ਕੁਆਰੀ ਹਾਂ, ਹੈ ਨਾ, ਅਤੇ ਹੁਣ ਤਾਂ ਮੈਨੂੰ ਪਹਿਲੀ ਗੱਲ ਤਾਂ ਮੈਨੂੰ ਇਹ ਚੀਜ਼ ਬਾਰੇ ਕੋਈ ਸੋਚ ਨਹੀਂ ਹੁੰਦੀ, ਕਿਉਂਕਿ ਮੇਰਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਮੋਟਿਵ ਆ ਮੇਰਾ ਹੈ ਹੀ ਇਹ ਵੀ ਪਹਿਲਾਂ ਤਾਂ ਆਪਦਾ ਘਰਦਿਆਂ ਬਾਰੇ ਦੇਖਣਾ।
ਹੂੰ
ਦੂਜੀ ਗੱਲ ਮੇਰੀ ਇਹ ਆ ਵੀ ਜੇ ਮੇਰੇ ਮੇਰਾ ਰਿਸ਼ਤਾ ਜਿਹੜਾ ਕੁਛ ਵੀ ਹੈ ਚੰਗਾ ਮਾੜਾ ਦੇਖ ਕੇ ਮੇਰੇ ਘਰ ਦੇ ਹੀ ਕਰਨਗੇ, ਠੀਕ ਹੈ, ਕਿਉਂਕਿ ਤੁਹਾਨੂੰ ਘਰ ਦੇ ਦੇਖ ਦੇਖਣਗੇ, ਘਰ ਦੇ ਆਪਣੇ ਲਈ ਮਾੜਾ ਤਾਂ ਸੋਚਣਗੇ ਨਾ, ਠੀਕ ਹੈ। ਦੂਜੀ ਗੱਲ ਜੇ ਮੈਂ ਸੋਸ਼ਲ ਮੀਡੀਆ 'ਤੇ ਹੁਣ ਜੇ ਅੱਗੇ ਵਾਲੇ ਨੂੰ ਪਸੰਦ ਹੋਊ ਵੀ ਹਾਂ ਪਾ ਲਓ ਤਾਂ ਆਪਾਂ ਪਾ ਦਾਂਗੇ ਵੀਡੀਓਜ਼, ਠੀਕ ਹੈ, ਅਤੇ ਜੇ ਅੱਗੇ ਵਾਲੇ ਨੂੰ ਨਾ ਪਸੰਦ ਹੋਊ ਤਾਂ ਆਪਾਂ ਨਾ ਪਾਵਾਂਗੇ, ਕਿਉਂਕਿ ਵਿਆਹ ਤੋਂ ਪਹਿਲਾਂ ਵਾਲੀ ਲਾਈਫ ਅਤੇ ਬਾਅਦ ਵਾਲੀ ਲਾਈਫ ਬਹੁਤ ਡਿਫਰੈਂਟ ਹੁੰਦੀ ਹੈ ਵੀਰੇ।
ਹੂੰ।
ਲੋਕਾਂ ਨੂੰ ਲੱਗੀ ਜਾਂਦਾ ਰਹਿੰਦਾ ਵੀ ਖਣੀ ਇਹ ਚੀਜ਼ਾਂ ਧੁਰ ਤੱਕ ਹੀ ਚੱਲਦੀਆਂ ਹੁੰਦੀਆਂ, ਬਟ ਇਹ ਵੀ ਇਹ ਬੰਦੇ ਦਾ ਇੱਕ ਦੌਰ ਹੁੰਦਾ, ਹੈ ਨਾ, ਕਿਉਂਕਿ ਮਤਲਬ ਕਿ ਹੁਣ ਦੇ ਟਾਈਮ ਵਿੱਚ ਚਲੋ ਵਧੀਆ ਵਾਹਿਗੁਰੂ ਨੇ ਮਿਹਰ ਕੀਤੀ ਹੈ, ਚੜ੍ਹਦੀ ਕਲਾ 'ਚ ਆ ਕੰਮ ਮੇਰਾ, ਲੋਕੀ ਹੱਸ ਕੇ ਮਿਲਦੇ ਆ ਮੈਨੂੰ ਬਹੁਤ ਵਧੀਆ, ਪਰ ਕੀ ਪਤਾ ਇਨ ਫਿਊਚਰ ਵੀ ਮੇਰਾ ਕੰਮ ਇਹਦਾ ਸੋਸ਼ਲ ਮੀਡੀਆ ਦਾ ਜਾਂ ਕੁਛ ਵੀ ਆ ਡਾਊਨ ਜਾਵੜੀ, ਤਾਂ ਇਹ 'ਚ ਕੀ, ਇਹ ਰੱਬ ਦੇ ਤੇ ਸਿਰ 'ਤੇ ਆ ਵੀਰੇ।